ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ ਇਸ ਪਿੰਡ ਨੂੰ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਤੀਜਾ ਸੂਆ ਤਾਜੀ ਸੂਈ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਲੈਂਦੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਬੇਅੰਤ ਸਿੰਘ ਹੈ ਜੀ।
ਬੇਅੰਤ ਸਿੰਘ। ਬਾਈ ਬੇਅੰਤ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਉਨਾਨਵੇਂ ਛੇ ਸੌ ਅੱਸੀ
ਉਨਾਨਵੇਂ ਛੇ ਸੌ ਅੱਸੀ ਤੇਤੀ ਛੇ ਸੌ ਦੋ।
ਤੇਤੀ ਛੇ ਸੌ ਦੋ।
ਠੀਕ ਹੈ ਜੀ। ਤੇ ਅੱਜ ਫਿਰ ਆ ਝੋਟੀ ਕਿੰਨਵਾਂ ਸੂਆ ਜਿਹੜੀ ਸੇਲ ਆ ਜੀ?
ਤੀਜਾ ਸੂਆ ਸੂਏ ਬਾਈ।
ਤੀਜਾ ਸੂਆ ਸੂਈ ਆ।
ਹਾਂਜੀ।
ਤੇ ਮਗਰ ਬੱਚਾ ਕੀ ਆ ਜੀ?
ਬੱਚਾ ਕੱਟਾ ਜੀ।
ਕੱਟਾ। ਕਿੰਨੀਆਂ ਧਾਰਾਂ ਇਸ ਟਾਈਮ ਠੰਡੀਆਂ?
ਇਸ ਟਾਈਮ ਬਾਈ ਇਹ ਥੱਲੇ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਹੈਗਾ।
ਬਾਰਾਂ ਤੋਂ ਤੇਰਾਂ ਲੀਟਰ ਤਿਆਰ ਦੁੱਧ ਆ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਅੱਜ ਦਸ ਦਸ ਗਿਆਰਾਂ ਦਿਨ ਹੋ ਗਏ ਸੂਈ।
ਦਸ ਗਿਆਰਾਂ ਦਿਨ।
ਹਾਂਜੀ।
ਲਓ ਵੀ ਮਿੱਤਰੋ, ਦਸ ਗਿਆਰਾਂ ਦਿਨ ਝੋਟੀ ਨੂੰ ਸੂਈ ਨੂੰ ਹੋ ਗਏ ਆ। ਚੰਗਾ ਠੀਕ ਆ ਕੱਦ ਕਾਠ, ਸਿੰਗ ਗੋਲ ਆ, ਤੁਸੀਂ ਦੇਖ ਸਕਦੇ ਹੋ। ਥਣਾਂ ਦਾ ਸਾਈਜ਼ ਗੈਪ ਬਹੁਤ ਚੰਗਾ ਹੈ, ਦੇਖ ਸਕਦੇ ਹੋ ਤੁਸੀਂ। ਇਹਨਾਂ ਕੱਟਾ ਨਾਲ ਬੱਧਾ ਸੀ ਤੇ ਕਿਤੇ ਮੂੰਹ ਲਾ ਗਿਆ ਹੁਣੇ ਹੀ, ਚੁਆਈ ਦਾ ਟਾਈਮ ਸੀ ਤੇ ਥੋੜ੍ਹਾ ਜਿਹਾ ਪਸਮਾ ਕਰ ਗਈ, ਇਸ ਕਰਕੇ ਕੋਈ ਵਿਚਾਰ ਨਾ ਕਰਿਓ। ਬਿਲਕੁਲ ਜੈਡ ਬਲੈਕ ਆ ਦੋਸਤੋ, ਦੋਨਾਂ ਪਾਸੇ ਤੋਂ ਤੁਹਾਨੂੰ ਦਿਖਾਉਣੇ ਆ। ਹਵਾਨੇ ਨੇੜੇ ਹੋ ਕੇ ਤੁਹਾਨੂੰ ਹਵਾਨਾ ਚੰਗੀ ਤਰ੍ਹਾਂ ਦਿਖਾ ਦਿੰਨੇ ਆ, ਦੇਖ ਸਕਦੇ ਹੋ ਬਹੁਤ ਚੰਗਾ ਹਵਾਨਾ ਹੈ। ਤੇ ਆਹ ਬੱਚਾ ਹੈ ਦੋਸਤੋ, ਇਹਦੇ ਮਗਰ ਕੱਟਾ ਹੈ ਦੋਸਤੋ ਬੱਚਾ, ਦੇਖ ਸਕਦੇ ਹੋ ਤੁਸੀਂ। ਚੰਗਾ ਨਰੋਆ ਹੈ, ਸੋਹਣਾ ਟੀਕੇ ਦਾ ਕੱਟਾ ਚੰਗੇ ਦਾ। ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਵੀ ਕਰਾਵਾਂਗੇ। ਤੇ ਦੋਨਾਂ ਪਾਸਿਆਂ ਤੋਂ ਦੋਸਤੋ ਬਿਲਕੁਲ ਸੇਮ ਹਵਾਨਾ ਹੈ। ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਦੀ ਚੁਆਈ ਵਾਲਾ, ਚੰਗਾ ਕੱਦ ਕਾਠ ਆ ਦੋਸਤੋ। ਤੇ ਤੋਰ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਚੱਲ ਲੈ ਚਲੋ ਜੀ, ਦੇਖ ਸਕਦੇ ਹੋ ਦੋਸਤੋ। ਕੀ ਮੁੱਲ ਰੱਖਿਆ ਜੀ?
ਨੱਬੇ ਹਜ਼ਾਰ ਰੁਪਏ।
ਨੱਬੇ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਬਾਈ ਜੀ?
ਹਾਂਜੀ, ਹੋ ਜੂਗਾ ਮਾਨ।
ਲਓ ਵੀ ਮਿੱਤਰੋ, ਨੱਬੇ ਹਜ਼ਾਰ ਬਾਈ ਜੀ ਨੇ ਮੁੱਲ ਕੀਤਾ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਜੀ।